ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਏ ਨੇ ਜੀ ਬੰਦੇ ਗੋਲੀ ਦੀ ਛਾਂਟੀ ਕਰਨ, ਜਿਹੜਾ ਹੈਗਾ ਇਹ 'ਚ ਪੈਂਤੀ ਤੋਂ ਚਾਲੀ ਐਮ ਐਮ ਮੋਟਾ ਆਲੂ, ਉਹ ਲਹਿਦਾ ਕਰਕੇ ਫਿਰ ਗੋਲੀ ਲਹਿਦਾ ਭਰ ਦਾਂਗੇ। ਲੱਗੇ ਹੋਏ ਨੇ ਬੰਦੇ, ਵੀਹ ਬਾਈ ਬੰਦੇ ਨੇ, ਸਾਢੇ ਤਿੰਨ ਚਾਰ ਕੁ ਸੌ ਗੱਟਾ ਹੈ, ਬਾਕੀ ਹੋਰ ਆਉਂਦਾ ਏ। ਬਾਕੀ ਆਹ ਸਾਈਜ਼ ਕਢਾ ਰਹੇ ਆ ਇਹਨਾਂ ਤੋਂ, ਗੋਲੀ ਲਹਿਦਾ ਭਰੀ ਜਾਂਦੇ ਨੇ। ਗੋਲੀ ਦੇ ਵਿੱਚ ਹੈਗਾ ਤੀ ਮੋਟਾ। ਬਾਕੀ ਗੰਨੇ ਦਾ ਹਲੇ ਪਰਚੀ ਆਈ ਨਹੀਂ ਗਾਹਾਂ, ਟਰਾਲੀ ਹਰੇ ਆਪਣੀ ਭਰ ਕੇ ਖੜੀ ਆ, ਪੰਦਰਾਂ ਤਰੀਕ ਦੀ ਪਰਚੀ ਆਊਗੀ, ਫਿਰ ਉਹ ਟਰਾਲੀ ਲਾ ਕੇ ਫਿਰ ਗਾਹਾਂ ਇੱਕ ਟਰਾਲੀ ਹੋਰ ਵੱਢਾਂਗੇ। ਬਾਕੀ ਸੂਰਜ ਵੀ ਦਿਖ ਗਿਆ, ਧੁੱਪਾਂ ਨਿਕਲੀ ਮਾੜੀ ਮੋਟੀ, ਇੰਨੇ ਕੁ ਨਾਲੇ ਬਹੁਤ ਫਰਕ ਪੈ ਜਾਂਦਾ, ਠੰਡ ਘੱਟ ਜਾਂਦੀ ਆ ਜਿਹੜੀ ਠਾਰੀ ਜੀ ਲੱਗਦੀ ਹੁੰਦੀ ਆ ਦਿਨ 'ਚ। ਬਾਕੀ ਉੱਧਰ ਵੀ ਪਟਾਈ ਲਾਉਣੀ ਆਪਾਂ ਪੰਦਰਾਂ ਤਰੀਕ ਨੂੰ, ਉਹ ਖੇਤ ਪੱਟਾਂਗੇ ਵੀਹ ਤੋਂ ਬਾਅਦ, ਜਿਹੜਾ ਉਹ ਸਾਹਮਣੇ ਦੀਂਦਾ ਏ। ਹਾਂ ਬਖਾਰ ਛੱਡਣਾ ਨਹੀਂ ਕੋਈ, ਗੋਲੀ ਗੋਲੀ ਓ ਛੱਡਣੀ ਆ। ਆ ਗੋਲੀ ਆ ਇਹ,
नहीं मोटा है।
ਇਹਦਾ ਯਾਰ ਉੱਕਣਾ ਸੱਟੀ ਜਾਂਦਾ ਲੈ, ਹੋ ਫੇਰ ਢੇਰੀ ਕਰਾਵਾਂਗੇ, ਉਹਦਾ ਕੀ ਫਾਇਦਾ ਲੈ। ਪੈਂਤੀ ਚਾਲੀ ਚਾਲੀ ਲੈਦਾ ਕੱਢਣਾ ਤੇ ਗੋਲੀ ਲੈਦਾ ਛੱਡਣੀ ਆ। ਹਾਂ ਫਿਰ ਆ ਗੋਲੀ ਨਾ ਪਾ ਇਹਦੇ ਵਿੱਚ, ਉਹਦਾ ਫੇਰ ਉਹੀ ਕੰਮ ਹੋ ਗਿਆ, ਉਹਦਾ ਪਹਿਲਾਂ ਵੀ ਉੱਕਣਾ ਇਹਦੀ। ਆਹ ਗੋਲੀ ਕੱਢ ਦਿਓ ਇਹ ਮੋਟਾ
मोटा ये काट लिए है, वो मोटा है।
मोटा निकाल दिया है, ये मोटा है गोली वाला पूरा।
ਆਦਾ ਕੱਢੋ ਪੈਂਤੀ,
ये सब काट रहे हैं जो आधा एक दो चल जा रहा है।
काट दियो सब।
ਇੱਕ ਦੋ ਗੱਥੇ ਨੇ ਬਹੁਤ ਨੇ, ਕੱਢ ਦੋ ਇਹਦੇ, ਉੱਕਣੇ ਭਰੀ ਜਾਂਦੇ ਹੋ ਜਿਵੇਂ ਹੈਗੀ ਆ। ਇਹ ਆਹ ਆਲੂ ਤੇ ਉਹ ਆਲੂ ਚ ਕੀ ਅੰਤਰ ਆ?
ये मोटा निकाल रहे इधर।
ਬਈ ਜ਼ਿਆਦਾ ਨਿਕਲੂਗਾ। ਸੰਜੂ ਇਹਨਾਂ ਨੂੰ ਕਹ ਸਹੀ ਕਰਨਗੇ ਯਾਰ, ਉਹਦਾ ਉੱਕਣੇ ਪਾਈ ਜਾਂਦੇ ਨੇ।
तो सबको समझे में नहीं ए पकड़ बोला रे।
हाँ बोरा पकड़ हाँ बोला ऐसा निकाल दिया।
ਹਾਂ, ਮੋਟਰ ਤੇ ਵੀ ਲਾਏ ਹੋਏ ਨੇ ਬੰਦੇ ਬੇਲ ਵੱਢਣ, ਤੇ ਵੜਤਾ ਖੇਤ ਇੱਧਰਲਾ ਵੀ, ਤੇ ਉਹ ਪਰੇ ਲੱਗੇ ਹੋਏ ਨੇ ਵੱਢਦੇ ਨੇ। ਬਲੈਟ ਪਈ ਹੋਈ ਤੀ ਇਹ ਆਲੂ ਨੂੰ ਵੀ ਆਪਣੇ ਨੂੰ, ਤੇ ਬਾਕੀ ਹੋ ਵੀ ਸੌ ਦਿਨ ਦੇ ਲਵੇ ਗਿਆ। ਇਹ ਆਪਾਂ ਦੋ ਅਕਤੂਬਰ ਦੀ ਬਿਜਾਈ ਕਰੀ ਹੋਈ ਹੈ ਇਹਦੀ। ਬਾਕੀ ਠੀਕ ਆ, ਖੇਤ ਸੁੱਕਾ ਹੀ ਆ, ਬਾਹਲਾ ਜ਼ਿਆਦਾ ਗਿੱਲਾ ਹੈ ਨਹੀਂ। ਦੋ ਖੇਤ ਦੀ ਵੇਲ ਵੱਢੀ ਗਈ ਤੇ ਆ ਲੰਬੇ ਪਲਾਟ 'ਚ ਲੱਗੇ ਹੋਏ ਨੇ ਬੰਦੇ। ਕੱਲ੍ਹ ਨੂੰ ਕਰਾਂਗੇ ਪਟਾਈ ਸ਼ੁਰੂ ਉਰੇ। ਤੇ ਕਰੋ ਚੈੱਕ। ਤੇ ਉੱਧਰ ਖੜਾ ਡਾਇਮੰਡ, ਡਾਇਮੰਡ ਨੂੰ ਚੱਲਦਾ ਪਾਣੀ। ਇੱਧਰ ਵੀ ਆਪਾਂ ਟਰਾਲੀ ਲੋਡ ਕਰਾ ਲਈ, ਜਿਹੜੀ ਗੋਲੀ ਚੋਂ ਛਾਂਟੀ ਚੱਲਦੀ ਤੀ ਗੋਲੀ ਦੀ, ਤੇ ਗ੍ਰੇਡਰ ਤੇ ਲੈ ਕੇ ਜਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਪਹਿਲਾਂ ਗ੍ਰੇਡਰ ਚੱਲਦੇ ਨਹੀਂ ਤੀ, ਕਰਿਆ ਤੀ ਸਟੋਰ 'ਚ ਫੋਨ, ਉਹ ਕਹਿੰਦਾ ਵੀ ਲੇਬਰ ਲਿਆਇਓ ਗ੍ਰੇਡਰ ਚਲਾ ਦਾਂਗੇ, ਫਿਰ ਗ੍ਰੇਡਰ ਤੇ ਵਧੀਆ ਗ੍ਰੇਡਿੰਗ ਹੋ ਜੂ। ਤੇ ਹੈਗੀ ਆ ਡੇਢ ਕੁ ਸੌ ਦੇ ਲਵੇ ਬੋਰੀ, ਡੇਢ ਸੌ ਤੋਂ ਪਲੱਸੇ ਹੋਊਗੀ। ਬਾਕੀ ਇੱਕ ਟਰਾਲੀ ਹੋਰ ਖੜੀ ਆ, ਦੇਖਦੇ ਆ ਵੀ ਐਂਟਰ ਕੱਢਦਾ ਜਾਂ ਨਹੀਂ। ਚਾਰ ਸੌ ਪਝੱਤਰ ਆ, ਤੇ ਪਰੇ ਹੈਗਾ ਉੱਚਾ, ਉਹ ਖੂੰਜੇ ਜਿਹਾ ਕੱਢਣਾ ਪੈਣਾ ਏ। ਚਲੋ ਦੇਖਦੇ ਆ ਵੀ ਕੀ ਕਹਿੰਦਾ ਏ, ਨਿਕਲਦਾ ਜਾਂ ਨਹੀਂ। ਲਾਉਣੇ ਇਹਨੂੰ ਤੀਏ ਲੋਚ। ਮੂੰਹ ਚੱਕਦਾ ਥੋੜਾ ਥੋੜਾ, ਬ੍ਰੇਕ ਖੋਲ ਲਈਏ। ਜ਼ਿਆਦਾ ਮੂੰਹ ਚੱਕਦਾ।
ਜ਼ੋਰ ਤਾਂ ਬਥੇਰਾ ਮਾਰਦੇ ਆ ਟਰੈਕਟਰ, ਮੂਹਰੇ ਥੋੜਾ ਜਿਹਾ ਹੌਲਾ ਏ। ਪੂਰੀ ਧਰਤੀ ਆਪਾਂ ਇਹਦੇ ਮੂਹਰੇ, ਹੁਣ ਥੋੜਾ ਜਿਹਾ ਉੱਠਣੋਂ ਹਟਿਆ ਏ। ਉਹ ਪੈਂਥਰ ਦੇ ਧਰਤੀ ਮੂਹਰੇ ਇੱਕ ਕੱਢ ਲਈ ਟਰਾਲੀ ਔਖੀ ਸੌਖੀ। ਟਰੈਕਟਰ ਖੜਾ ਬਹੁਤ ਜ਼ਿਆਦਾ ਹੁੰਦਾ ਸੀ, ਵੀ ਹੌਲੀ ਹੌਲੀ ਕਰਕੇ ਕੱਢੀ ਆ। ਬਾਕੀ ਲਾਉਣੇ ਆ ਹੁਣ ਟਰਾਲੀ ਨੂੰ ਟਿਕਾਣੇ ਤੇ।